ਅੱਜ 14 ਕਿੱਲੋ ਦੁੱਧ।
ਅੱਜ, ਹਾਂਜੀ।
ਤੇ ਮੁੱਲ ਇਹਦਾ?
ਮੁੱਲ ਦਾ 40,000 ਚ 100 ਕਿਲੋਮੀਟਰ ਪਹੁੰਚ ਕਰਨੇ, 7 ਕਿੱਲੋ ਬਾਈ।
7 ਕਿੱਲੋ ਦੁੱਧ ਤੇ ਮੁੱਲ ਇਹਦਾ ਬਾਈ?
25,000 ਚ 100 ਕਿਲੋਮੀਟਰ ਪਹੁੰਚ ਕਰਨੇ, ਵਿੱਚੋਂ ਬਾਈ ਬਸ ਛੋਟ ਕਰ ਅੰਦਰ ਬਾਈ, ਕੋਈ ਭੂਰ ਛਿੱਟਾ ਨਹੀਂ, ਪੋਲੀ ਚਵਾਈ ਆ ਬਾਈ।
ਹਾਂ, ਕੋਈ
ਬਾਕੀ ਯਾਰ ਪਹਿਲਾਂ ਪਸ਼ੂ ਹਿਲਦਾ ਹੁੰਦਾ ਕੋਈ ਚੌੜ ਕਰਦਾ ਹੁੰਦਾ ਹੋਵੇ ਹਨਾ, ਉਹਦੀ
ਕੋਈ ਮੇਰੇ ਹਿਸਾਬ ਨਾਲ ਬਹੁਤ ਪੋਲੀ ਸੀਗੀ, ਮਿੰਟ 'ਚ ਹੀ ਚੋਈ ਹੈ ਹਨਾ।
ਬਹੁਤ ਜ਼ਿਆਦਾ ਬਾਈ ਪੋਲੀ। ਤੈਨੂੰ ਦੱਸਿਆ ਬਾਈ 2 ਲੱਖ ਰੁਪਏ ਵਾਲੀ ਗਾਂ ਜਿਹਨੇ ਵਧੀਆ ਥਾਂ ਚਵਾਈ ਜਮਾਂ ਨੇੜੇ ਹੋ ਗਏ ਮੇਰਾ ਭਰਾ, ਦਿਖਾਈ ਚੰਗਾ ਚਾਰਾਂ ਥਣਾਂ ਦੀ। ਇਹ 30 ਕਿਲੋ
ਪਰ ਜਾਤ ਬਰੀਡ ਸੋਹਣੀ ਆ ਜੇ ਗੱਲਬਾਤ ਕਰ ਲਈ ਹਨਾ।
ਬਹੁਤ ਸੋਹਣੀ ਆ ਬਾਈ, ਜਿਹਨੇ ਰੱਖਣੀ ਆ 10 12 ਸੂਏ ਬਾਈ ਘਰੇ ਵਾਸਤੇ ਚੰਗੀ ਆ ਬਾਈ, ਜਿਹਨੇ ਨਹੀਂ ਵੇਚਣੀ ਬਾਅਦ
ਆਖੇ ਮੂਹਰੇ ਦਾਣਾ ਪਿਆ, ਖੜ ਗਈ ਆਰਾਮ ਨਾਲ ਚਵਾਈ ਵੇਲੇ ਹਨਾ।
ਨਾ ਨਾ ਬਾਈ ਆਈਂ ਬਸ ਬਾਈ ਸੀਲ ਸਾਊ ਦੋਵੇਂ, ਉਹ ਵੀ ਅੱਛੀ ਬਹੁਤ ਸੀਲ ਆ ਬਾਈ ਯਾਰ। ਅੰਦਰ ਬਾਈ ਪਹਿਲਾ ਸੂਆ ਸੂਈ ਵੀ ਆ ਬਾਈ, ਕੋਈ ਵੀਰ ਭਰਾ ਮਗਰੋਂ ਕਰੇ ਰਾਜੀ ਵੇਖ ਕੇ ਆਇਆ ਕੋਈ ਪੇਟਰ ਦੀ ਤੀਜਾ ਚੌਥਾ ਸੂਆ ਹੋਊਗੀ ਯਾਰ ਦੀ ਉਹੀ ਫੋਨ ਲਾਵੇ, ਦੂਜਾ ਬੰਦਾ 39,000 ਰੁਪਏ ਵਾਲਾ ਵੀ ਆਪਾਂ ਨੂੰ ਫੋਨ ਨਾ ਲਾਵੇ ਬਾਈ।
ਤੇ ਬਈ
ਜਮਾਂ ਨੀਂਦ ਆਉਂਦੀ ਦੋਵਾਂ ਗਾਵਾਂ ਚ ਹੋ ਗਏ ਬਾਈ, ਨੀ ਪੋਲੀ ਚਵਾਈ ਅੱਜ ਬੁੜੀਆਂ ਚੋ ਲੈਣ ਬੰਦੇ ਚੋ ਲੈਣ
ਆਪਾਂ ਉਹ ਗੱਲ ਹੈਗੀ ਵੀ ਆਪਾਂ ਚਵਾ ਕੇ ਦੇਣੀ ਹੁੰਦੀ ਹੈ ਹਨਾ।
ਬਾਈ, ਚਵਾ ਕੇ ਹੀ ਦੇਣੀ ਆ, ਆਪਣੇ ਘਰੋਂ ਚਵਾ ਕੇ ਦੇਣੀ ਆ, ਜਦੋਂ ਆਪਣੇ ਘਰੋਂ ਬਾਹਰ ਹੋਈ ਬਾਈ ਮਿੰਟ ਦੀ ਗਾਰੰਟੀ ਨਹੀਂ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ, ਦੋਨਾਂ ਦੇ ਰੇਟ ਬਿਲਕੁਲ ਜਾਇਜ਼ ਜਿਹੇ ਰਹਿਣੇ ਆ। ਸਾਰੀ ਗੱਲਬਾਤ ਕਰਦੇ ਆ, ਕਿੰਨੇ ਕ ਟਾਈਮ ਦੇ ਸੂਏ ਆ, ਕਿਹੜੇ ਕਿਹੜੇ ਸੂਏ ਆ, ਕਿੰਨਾ ਕਿੰਨਾ ਦੁੱਧ ਆ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਬਹੁਤ ਬਹੁਤ ਸਵਾਗਤ ਹੈ ਇੰਦਰ ਬਾਈ ਤੁਹਾਡਾ ਵੀ।
ਤੇ ਲੱਖੇ ਬਾਈ, ਜੇ ਗੱਲਬਾਤ ਕਰ ਲਈਏ ਆਪਾਂ ਸਭ ਤੋਂ ਪਹਿਲਾਂ ਜਿਹੜੀ HF ਬੱਚੀ ਹੈ ਨਾ, ਚੰਗੇ ਕੱਦ ਕਾਠ ਵਾਲੀ, ਥਣ ਥੁਣ ਬੜਾ ਮੋਟਾ ਹਨਾ, ਫੇਸ ਫੂਸ ਕੁਆਲਿਟੀ ਬੜੀ ਚੰਗੀ ਆ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਆ ਬਾਈ।
ਬਾਈ ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ ਬਾਈ?
ਹਰਿੰਦਰ ਬਾਈ ਪਹਿਲਾ ਸੂਆ ਸੂਈ ਵੀ ਆ ਬਾਈ, ਕੋਈ ਵੀਰ ਭਰਾ ਮਗਰੋਂ ਕਰੇ ਰਾਜੀ ਵੇਖ ਕੇ ਆਇਆ ਕੋਈ ਪੇਟਰ ਦੀ ਤੀਜਾ ਚੌਥਾ ਸੂਆ ਹੋਊਗੀ, ਪਹਿਲਾ ਹੀ ਸੂਆ ਬਾਈ, ਚੰਗੀ ਪਲੀ ਆ।
ਠੀਕ ਹੈ ਬਾਈ,
ਦੁੱਧ ਅੱਜ 14 ਲੀਟਰ ਤਿਆਰ ਆ ਬਾਈ, ਇੱਕ ਮਹੀਨੇ ਦਾ ਸੂਆ ਦੱਸਿਆ, ਕੋਈ 40 ਦਿਨਾਂ ਦਾ ਸੂਆ ਮੰਨ ਲਵੇ, ਕੋਈ 8-10 ਦਿਨਾਂ ਦਾ ਅਗਲਾ ਕਹਿ ਦਿੰਦਾ ਬਈ।
ਠੀਕ ਹੈ ਬਾਈ। ਤੇ ਲੱਖੇ 14 ਲੀਟਰ ਦੁੱਧ ਤੇ ਇਹ ਕੀ ਭਾਅ ਚ ਦੇਣੀ ਹੈ ਬਾਈ?
ਇਹ ਹਰਿੰਦਰ 40,000 ਰੁਪਏ 100 ਕਿਲੋਮੀਟਰ ਪਹੁੰਚ ਕਰਨੀ ਆ ਬਾਈ। ਰਾਜੀ ਪਲੀ ਆ, ਸਿਆਲਾਂ 'ਚ ਬਹਿੰਦੀ ਨਹੀਂ ਵੀ, ਕਈ ਵਾਰ ਆਪਾਂ ਫੁੜਕਾ ਪਸ਼ੂ ਲੈ ਲੈਂਦੇ ਆ ਨਾ, ਉਹਦਾ ਬਹਿਣ ਦਾ ਵੀ ਡਰ ਹੁੰਦਾ। ਚੰਗੀ ਆ ਬਈ, ਰਾਜੀ ਪਲੀ ਆ, ਮੁੱਲ ਤੈਨੂੰ ਪਰ ਕਹਣ 40,000 ਤੇ 100 ਕਿਲੋਮੀਟਰ ਪਹੁੰਚ ਹੀ ਕਰਨੀ, ਵਿੱਚੋਂ 100 ਰੁਪਏ ਬਸ ਛੋਟ ਹੋਣੀ ਆ
ਲੱਖੇ ਤੋਰੀ ਇਹਨੂੰ ਇੱਕ ਵਾਰੀ ਆਪਾਂ ਹਨਾ ਬਾਈ, ਤੋਰ ਕੇ ਆਪਾਂ ਇਹਦਾ ਤੋਰਾ ਤੋਰਾ ਦਿਖਾਉਂਦੇ ਆ। ਬਾਕੀ ਥਣ ਬਹੁਤ ਸੋਹਣਾ ਲੱਗਾ ਯਾਰ, ਜਿਹੜੀ ਸਭ ਤੋਂ ਵੱਡੀ ਗੱਲ ਆ ਹਨਾ।
ਬਾਈ। ਹਰਿੰਦਰ ਚਵਾਈ ਬਾਈ ਯਾਰ ਤੂੰ ਵੇਖ ਹੀ ਲੈਣੀ ਆ, ਚਵਾਈ ਕਰਾਉਣੀ ਆ ਇਹਦੀ, ਚਵਾਈ ਬੰਦਾ 2 ਮਿੰਟਾਂ ਕਰਕੇ ਉੱਠ ਖੜਦਾ ਬਈ।
ਹਾਂ ਬਸ ਠੀਕ ਆ ਨਾ ਬਈ। ਤੁਸੀਂ ਵਜਨ ਵੁਜਨ ਵੀ ਦੇਖੋ ਹਨਾ, ਵਜਨ ਦੇ ਹਿਸਾਬ ਦੇ ਨਾਲ। ਤੇ ਬਾਕੀ ਥਣ ਜਿਹੜਾ ਇਹਨੂੰ ਲੱਗਿਆ ਬਾਈ, ਉਹ ਅਸਲ ਚਵਾਈ ਵਾਲਾ ਥਣ ਆ ਕਿ ਨਹੀਂ?
ਹਾਏ ਬਹੁਤ ਚੰਗਾ ਲੱਗਿਆ ਬਾਈ,
ਤੇ ਤੁਹਾਨੂੰ ਮੈਂ ਫੇਸ ਕੁਆਲਿਟੀ ਦਿਖਾਉਣਾ ਇਹਦੀ। ਇਹ ਇਧਰੋਂ ਜਦੋਂ ਮੁੜੂਗੀ, ਆਹ ਦੇਖੋ ਹਨਾ, ਖੜਨੀ ਖੁੜਨੀ ਬਹੁਤ ਆ ਬੱਚੀ ਦੀ ਕਿ ਨਹੀਂ?
ਲੈ ਬਹੁਤ ਚੰਗੀ ਬਾਈ। ਹਾਂਜੀ
ਤੇ ਲੈ ਚੱਲ ਲੱਖੇ ਬਈ ਮੁੜ ਕੇ ਇਹਨੂੰ, ਤੇ ਆਪਾਂ ਚਵਾਈ ਵੀ ਕਰਕੇ ਦਿਖਾਵਾਂਗੇ। ਬਾਕੀ ਲੱਖੇ ਵਾਕਈ ਤੇਰੀ ਉਹ ਗੱਲ ਆ ਨਾ ਵੀ ਜਾਨ ਚ ਵੀ ਐ ਨਹੀਂ ਵੀ ਜਾਨ ਦੀ ਬਹਿ ਜਾਊਗੀ ਕਿ ਨਹੀਂ?
ਨਾ ਬਾਈ ਨਾ, ਭਾਵੇਂ 400 ਕਿਲੋਮੀਟਰ ਲੈ ਜਾਵੇ ਕੋਈ, ਹੱਥ ਜਾਂ ਨਹੀਂ ਬਹਿ ਜੂਗੀ, ਉੱਠੇਗੀ ਨਾ ਬਾਈ।
ਹਾਂ, ਕੱਦ ਕਾਠ ਪੂਰਾ ਏ, ਥਣ ਥੁਣ ਬਹੁਤ ਸੋਹਣਾ ਏ। ਤੇ ਮੁੱਲ ਇਹਦਾ ਲੱਖੇ ਆਪਾਂ ਕੀਤਾ ਏ
ਬਾਈ 40,000 ਰੁਪਏ 100 ਕਿਲੋਮੀਟਰ ਪਹੁੰਚ ਕਰਨੇ, ਵਿੱਚੋਂ 100 ਰੁਪਏ ਛੋਟ ਕਰਨੀ ਹੈ ਬਾਈ। ਜਿਹੜੇ ਵੀਰ ਭਰਾ ਨੇ ਲੈਣੀ 40,000 ਦੀ ਉਹੀ ਫੋਨ ਲਾਵੇ, ਦੂਜਾ ਬੰਦਾ 39,000 ਰੁਪਏ ਵਾਲਾ ਵੀ ਆਪਾਂ ਨੂੰ ਫੋਨ ਨਾ ਲਾਵੇ।
ਤੇ ਦੁੱਧ 14 ਲੀਟਰ।
14 ਲੀਟਰ ਚਵਾ ਕੇ ਦੇਵਾਂਗੇ ਬਾਈ, 15 ਹੀ ਚਵਾਵਾਂਗੇ, 2 ਦਿਨ ਆਪਣੇ ਘਰੇ ਖੜੂਗੀ ਤਾਂ।
ਤੇ ਲੱਖੇ ਬਈ ਜਰਸੀ ਬਾਰੇ ਦੱਸਦੀ ਆ ਨਾ, ਤੇ ਮੈਂ ਕਹਿੰਦਾ ਕੋਕਾ ਪੀਸ ਹੀ ਆ, ਜਾਤ ਜੂਤ ਬਰੀਡ ਚੰਗੀ ਆ ਹਨਾ।
ਹਾਂਜੀ ਹਾਈਟ ਦਿਖਾ ਦੇ ਹਰਿੰਦਰ ਬਈ ਕਿੰਨੀ ਆ ਹਨਾ।
ਹਾਂ ਤੇ
ਪਹਿਲਣਾ ਮੂੰਹ ਚਾਰ ਦੰਦ ਆ ਬਈ, 2 ਸਾਲਾਂ ਦੀ ਆ ਸਾਰੀ ਇਹ।
ਠੀਕ ਆ ਬਈ,
ਹਾਂਜੀ ਮੂੰਹ ਚੌਗੀ ਆ ਰੀਜਨਲ ਬਈ,
ਕਿੰਨਾ ਕੁ ਟਾਈਮ ਦਾ ਸੂਆ ਲੱਖੇ ਦਾ ਬਈ?
ਇਹ 2.5 ਮਹੀਨੇ ਦਾ ਤਿੰਨਾਂ ਦਾ ਸੂਆ ਬਈ।
ਤੇ ਕਿੰਨਾ ਦੁੱਧ ਇਹਦੇ ਥੱਲੇ ਜਿਹੜਾ ਤਿਆਰ ਆ?
7 ਕਿਲੋ ਦੁੱਧ ਤਿਆਰ ਆ ਹਰਿੰਦਰ ਬਈ।
7 ਕਿਲੋ। ਕੋਈ ਵੀ ਬੰਦਾ ਚੋਈ ਜਾਵੇ ਆ ਕੇ ਵੀ।
ਭਾਵੇਂ 10 ਡੰਗ ਚੋ ਲਵੇ ਬਈ, ਆਪਣੇ ਘਰੇ ਸਾਈ ਕਰ ਰਹੇ ਆਪਣੇ ਪੱਕੀ ਆ।
ਬਾਕੀ ਆਪਾਂ ਉਹ ਗੱਲ ਹੈਗੀ ਵੀ ਆਪਾਂ ਚਵਾ ਕੇ ਦੇਣੀ ਹੁੰਦੀ ਹੈ ਹਨਾ।
ਬਈ ਚਵਾ ਕੇ ਹੀ ਦੇਣੀ ਆ, ਆਪਣੇ ਘਰੋਂ ਚਵਾ ਕੇ ਦੇਣੀ ਆ, ਜਦੋਂ ਆਪਣੇ ਘਰੋਂ ਬਾਹਰ ਹੋਈ ਬਈ ਮਿੰਟ ਦੀ ਗਾਰੰਟੀ ਨਹੀਂ ਕਿਸੇ ਪਸ਼ੂ।
ਤੇ ਤੋਰ ਲੱਖੇ ਨੂੰ ਵੀ ਹਨਾ। ਤੇ ਬਾਈ ਫੇਸ ਫੂਸ ਕੁਆਲਿਟੀ ਦੇਖੋ ਤੁਸੀਂ, ਨਿੱਕਾ ਜਿਹਾ ਜਿਹੜਾ ਫੇਸ ਹਨਾ ਜਰਸੀਆਂ ਦਾ ਹੁੰਦਾ, ਨਿੱਕਾ ਜਿਹਾ ਕੰਨ ਆ। ਤੇ ਲੱਖੇ ਫਿਰ ਇਹਦਾ ਮੁੱਲ ਤਾਂ ਨਹੀਂ ਬਾਹਲਾ ਕਰਦਾ ਇਹਦਾ?
ਨਾ ਨਾ ਬਈ, ਜਮਾਂ ਨਿੱਕਾ ਵੱਛੀਆਂ ਵਾਲਾ ਮੁੱਲ ਹੀ ਹਰਿੰਦਰ ਬਈ।
ਬਾਈ ਕਹਿੰਦਾ ਵੀ ਇਹਦਾ ਮੁੱਲ ਹੀ ਵੱਛੀਆਂ ਵਾਲਾ ਹੋਊਗਾ ਹਨਾ।
ਆ ਜਾ।
ਤੇ ਊਂ ਚਵਾਈ ਚਵੂਈ ਵੱਲੋਂ ਕਿਵੇਂ, ਓਕੇ ਬਾਈ?
ਬਈ ਜਮਾਂ ਨੀਂਦ ਆਉਂਦੀ ਦੋਵਾਂ ਗਾਵਾਂ ਚੋ ਕੇ ਬਈ, ਨੀ ਪੋਲੀ ਚਵਾਈ ਅੱਜ, ਬੁੜੀਆਂ ਚੋ ਲੈਣ ਬੰਦੇ ਚੋ ਲੈਣ, ਲੈ ਵਿਖਾ ਦਿਆ ਵੀ ਘੋੜੀ ਵਰਗੀ ਆ ਬਈ।
ਇਹ ਇੱਥੋਂ ਦੀ ਦੇਖੋ ਨਾ, ਥੋੜਾ ਜਿਹਾ ਬੱਚਾ ਇਹ ਕਰਦਾ ਹੁੰਦਾ ਇਹ।
ਨਾ ਕਮਲੀ ਹੈ।
ਤੇ ਲੱਖੇ ਫਿਰ ਇਹਦਾ ਕੀ ਮੁੱਲ ਕਰਨਾ ਇਹਦਾ ਕਰਮ ਵਾਲੀ ਦਾ ਬਾਈ?
ਇਹ ਅੰਦਰ 25000 ਰੁਪਏ 100 ਕਿਲੋਮੀਟਰ ਪਹੁੰਚ ਕਰਨੀ ਬਈ।
25,000 ਚ ਹੋ ਜੂ ਮਾਣ ਤਾਣ, ਕੋਈ ਬੰਦਾ ਆ ਜਾਊਗਾ ਬਾਈ।
ਹਾਂਜੀ, ਮਾੜਾ ਮੋਟਾ ਕਰ ਦਾਂਗੇ ਬਈ।
ਤੇ ਦੁੱਧ ਦੇ ਥੱਲੇ 7 ਲੀਟਰ ਹਨਾ।
7 ਕਿਲੋ ਬਈ।
ਤੇ ਆਪਾਂ ਕਰੀਏ ਚਵਾਈ ਬਾਈ ਪਹਿਲਾਂ ਇਹਨਾਂ ਦੀ ਹਨਾ।
ਹਾਂਜੀ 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 ਬਈ। ਬਈ ਹਾਂ
ਲਓ ਵੀ ਜੇ ਆਪਾਂ ਗੱਲਬਾਤ ਕਰੀਏ, ਆਪਾਂ ਪਹਿਲਾਂ ਇਹਦੀ ਹਨਾ ਚਵਾਈ ਕਰਕੇ ਦਿਖਾਵਾਂਗੇ। ਊਂ ਲੱਖੇ ਕੋਈ ਲੋੜ ਨਹੀਂ ਨਿਆਣੇ ਨੂਣੇ ਦੀ ਬਾਈ।
ਬਈ ਜਮਾਂ ਹੀ ਨਹੀਂ ਲੋੜ ਹਰਿੰਦਰ, ਇਹਨਾਂ ਨਾਲ ਪੱਠੇ ਨਹੀਂ ਖਾਣੇ ਬਈ, ਜਨਾਨਾ ਚੋਂਦੀ ਇੰਨੀ ਸੀਲ ਸਾਊ ਆ ਕਰਮ ਵਾਲੀ, ਉਹ ਜਵਾਕ ਖੋਲੀ ਫਿਰ ਮੈਂ ਥੱਲੋਂ ਦੀ ਲੰਘੀ ਜਾਵੇ ਕੋਈ ਚੋਂਦੀ ਜੇ।
ਠੀਕ ਆ ਨਾ ਬਾਈ। ਪਹਿਲਾਂ ਤੁਸੀਂ ਥਣ ਦਾ ਸਾਈਜ਼ ਵੀ ਦੇਖੋ ਨਾ, ਆਹ ਦੇਖੋ ਨਾ।
ਹਾਂ ਤਾਂ ਚਵਾਈ ਜਮਾਂ ਨੇੜੇ ਹੋ ਗਏ ਮੇਰਾ ਭਰਾ ਦਿਖਾਈ ਚੰਗਾ ਚਾਰਾ ਥਣਾਂ ਦੀ।
ਇਹ ਦੂਜੀਆਂ ਹੀ ਮਾਰੀ ਮਾਤਾ ਕਰੀ। ਇਹ ਕੋਈ ਵੀ ਭੂਰ ਛੱਟਾ ਹੈ ਨਹੀਂ ਹਨਾ।
ਗੰਨੇ ਵਰਗੀ ਮੋਟੀ ਧਾਰ ਆ ਹਰਿੰਦਰ ਬਈ, ਥਣਾਂ ਦੀ ਲੇਵੇ ਦੀ ਕਿਸੇ ਥਣ 'ਚ ਵੱਧ ਘੱਟ ਧਾਰ ਹੋਵੇ ਆਪਣੀ ਫੁੱਲ ਗਾਰੰਟੀ ਆ ਬਈ ਹਲੇ ਘਰ ਤੱਕ ਦੀ।
ਤਾਜੀ ਨੇ ਲੱਖੇ ਕਿੰਨਾ ਦੁੱਧ ਦਿੱਤਾ ਨੇ ਬਾਈ?
ਤਾਜੀ ਥੱਲੇ ਅੰਦਰ ਆਪਾਂ ਦੁੱਧ ਨਹੀਂ ਪੁੱਛਿਆ, ਆਪਾਂ ਐਵੇਂ ਝੂਠ ਮਾਰੀਏ ਕਿੰਨਾ ਦਿੱਤਾ ਕਿੰਨਾ ਨਹੀਂ, ਅਗਲੇ ਘਰੇ ਅਗਲੇ ਨੇ ਝੂਠ ਮਾਰਨ ਦਾ ਤੈਨੂੰ ਪਤਾ ਹਨਾ ਵੇਚਣ ਵਾਲੇ ਨੇ ਤਾਂ ਯਾਰ ਵੀ ਬਈ 30 ਕਿਲੋ
ਪਰ ਜਾਤ ਬਰੀਡ ਸੋਹਣੀ ਆ ਜੇ ਗੱਲਬਾਤ ਕਰ ਲਈਏ ਹਨਾ।
ਬਹੁਤ ਸੋਹਣੀ ਆ ਬਾਈ, ਜਿਹਨੇ ਰੱਖਣੀ ਆ 10 12 ਸੂਏ ਬਾਈ ਘਰੇ ਵਾਸਤੇ ਚੰਗੀ ਆ ਬਾਈ, ਜਿਹਨੇ ਨਹੀਂ ਵੇਚਣੀ ਬਾਅਦ ਚ ਜੇ ਵੇਚਣੀ ਵੀ ਕਰੋ ਦੇ ਕੇ ਜਾਊ ਬਾਈ ਇਹ।
ਆ ਜੇ ਗੱਲਬਾਤ ਕਰੀਏ ਬੱਚਾ ਨਾਲ ਖੜਾ ਹੋਵੇ ਤੇ ਇਹੀ ਮੈਂ ਕਹਿੰਦਾ 60-70 ਹਜ਼ਾਰ ਦੀ ਆ ਜੂ ਨਹੀਂ।
ਬਾਈ ਹੁਣ ਵੀ ਇਹ ਨਾਲ ਇਹਦੇ ਮੈਂ ਮੂਹਰੇ ਲਿਆ ਕੇ ਵੱਛਾ ਹੀ ਠਾ ਦਿੰਦਾ ਨਾ ਤੇ 65,000 ਰੁਪਏ ਦੀ ਆਪਾਂ ਇੱਥੇ ਵੇਚ ਦੇਣੀ ਫਿਰ ਅੰਦਰ ਇੰਨੇ ਦਾ, ਤੇ ਪਰ ਆਪਾਂ ਗਲਤ ਕੰਮ ਕਰਨਾ ਹੀ ਨਹੀਂਗਾ ਯਾਰ, ਕੋਈ ਘੱਟ ਖਾ ਲੈਂਦੇ ਨਾ ਅੰਦਰ ਕੀ ਫਾਇਦਾ ਯਾਰ, ਗਲਤ ਕੰਮ ਮੂਹਰੇ ਆ ਜਾਂਦਾ ਉਹਦੇ। ਤੇ ਬਾਕੀ ਅੰਦਰ ਬਾਲਟੀ ਵੀ ਆਪਣੀ ਸੰਦਰਾ ਜੋ ਉਹ ਨਹੀਂ ਰੱਖੀ ਗਈ ਦੂਜੀ ਵਪਾਰੀਆਂ ਵਾਲੀ ਬਈ, ਅੱਜ ਬਾਲਟੀ ਵੱਡੀ ਰੱਖੀ ਆ ਨਹਾਉਣ ਵਾਲੀ ਬਾਥਰੂਮ ਵਾਲੀ।
ਬਾਕੀ ਸੋਹਣੀ ਸੁਨੱਖੀ ਬਹੁਤ ਆ ਹਨਾ।
ਬਾਈ ਲੋਕੀ ਕਹਿੰਦੇ ਆ ਬਾਲਟੀਆਂ।
ਉਹ ਤਾਂ ਲੱਖੇ ਆਪਾਂ ਉਹ ਗੱਲ ਕਹਿੰਦੇ ਹੁੰਦੇ ਬਈ ਯਾਰ ਆਪਦੀ ਉਹ ਤਾਂ ਇੱਕ ਸੀਲ ਸਲੱਗ ਤੇ ਧਾਰਾਂ ਦਿਖਾਉਣੀਆਂ ਹੁੰਦੀਆਂ, ਇਹ ਕੋਈ ਹਨਾ, ਇਹ ਕੋਈ ਲਾਈਵ ਚਵਾਈ ਦਾ ਹੈ ਹੀ ਨਹੀਂ ਗੀ ਕਿ ਨਹੀਂ।
ਹਾਂਜੀ ਬਾਈ, ਲੋਕੀ ਚੋ ਕੇ ਵੀ ਨਹੀਂ ਦਿਖਾਉਂਦੇ, ਤੈਨੂੰ ਪਤਾ ਆਪਾਂ ਖਾਲੀ ਕਰ ਦਈਏ, ਅਗਲੇ ਕਹਿੰਦੇ ਬਈ ਆ ਕੇ ਚੋਲਾ ਬਈ, ਤਾਂ ਹੀ ਆਪਾਂ ਨੂੰ ਕੋਈ ਲਾਂਭਾ ਨਹੀਂ ਆਉਂਦਾ, ਨਹੀਂ ਤਾਂ ਮੁੜ ਕੇ ਤੇ ਖੁਰਲੀ ਭਰਦੇ ਨੇ ਲੋਕੀ ਮੇਰੇ ਨਾਲ ਗਾਂ ਮੋੜ ਮੋੜ ਕੇ।
ਹਾਂ ਇਹਦਾ ਮਤਲਬ ਇਹ ਆ ਵੀ ਕੇਰਾਂ ਵਿਹਲੀ ਹੋ ਗਈ ਆ, ਆਪਦੀ ਟਾਈਮਰ ਲਾਓ, ਇੱਕ ਡੰਗ ਦੋ ਡੰਗ ਆਪਦੀ ਚਵਾਈ ਕਰਕੇ ਤਸੱਲੀ ਹੁੰਦੀ ਆ ਉਦੋਂ ਲੈ ਕੇ ਜਾਓ ਕਿ ਨਹੀਂ?
ਹਾਂਜੀ ਬਈ।
ਤੂੰ ਪਾਟਿਆ ਨੋਟ ਨਹੀਂ ਲੈਣਾ, ਅਗਲੇ ਨੇ ਮਾੜੀ ਚੀਜ਼ ਕਾਹਤੋਂ ਲੈਣੀ ਹੈ ਬਾਈ ਕਿ ਨਹੀਂ?
ਹਾਂ ਨਾ ਬਈ, ਆਪਾਂ ਨਾ ਉਧਾਰ ਦੇਣੀ ਯਾਰ, ਆਪਾਂ ਪਾਟਿਆ ਨੋਟ ਲੈਣਾ ਬਈ। ਕੋਈ ਲਿਹਾਜੀ ਆ ਜਾਂ ਰਿਸ਼ਤੇਦਾਰ ਆ ਜਾ, ਉਹਨਾਂ ਤਸੱਲੀ ਕਰਕੇ ਲੈ ਜਾ ਬਈ, ਅੱਜ ਚੀਜ਼ ਪੈਸੇ ਦੇ ਕੇ।
ਤਸੱਲੀ ਕਰਕੇ ਲੈ ਜਾਣਾ। ਬਾਕੀ ਲੱਖੇ ਮੂਹਰੇ ਦਾਣਾ ਪਿਆ, ਖੜ ਗਈ ਆਰਾਮ ਨਾਲ ਚਵਾਈ ਵੇਲੇ ਹਨਾ,
ਨਾ ਨਾ ਬਈ, ਆਈਂ ਬਸ ਬਈ ਸੀਲ ਸਾਊ ਦੋਵੇਂ, ਉਹ ਵੀ ਵੱਛੀ ਬਹੁਤ ਸੀਲ ਆ ਬਈ, ਜਰਸੀ ਵੀ, ਇਹ ਵੀ ਫੁੱਲ ਸੀਲ ਆ। ਮੇਨ ਹੁੰਦਾ ਹਰਿੰਦਰ ਸੀਲ ਸਾਊ ਦਾ ਹੁੰਦਾ ਪਸ਼ੂ ਦਾ ਵੀ, ਸੀਲ ਸਾਊ ਹੋਵੇ ਯਾਰ, ਦੁੱਧ ਦਾ ਕਿਲੋ ਘੱਟ ਵੀ ਕੋਈ ਚੱਕਰ ਨਹੀਂ।
ਚੱਲ ਜਾਂਦਾ।
ਅੱਜ ਤੜਕੇ ਵੱਜ ਦੂਜੇ ਬੰਦੇ ਨੂੰ ਰਜਾਈ ਚ ਉਠਾਉਣਾ ਪਈ, ਮੂਹਰੇ ਖੜੇ ਤੇ ਫੇਰ ਚੋਣੀ ਪਈ, ਉਹਨਾਂ ਦਾ ਕੀ ਫਾਇਦਾ ਇਹਨੂੰ।
ਹਾਂ, ਬਾਕੀ ਯਾਰ ਮੇਰੇ ਹਿਸਾਬ ਨਾਲ ਬਹੁਤ ਪੋਲੀ ਸੀਗੀ, ਮਿੰਟ ਚ ਹੀ ਚੋਈ ਗਈ ਹਨਾ।
ਬਹੁਤ ਜ਼ਿਆਦੇ ਬਾਈ ਪੋਲੀ, ਤੈਨੂੰ ਦੱਸਿਆ ਬਾਈ 2 ਲੱਖ ਰੁਪਏ ਵਾਲੀ ਗਾਂ ਜਿੰਨੀ ਵਧੀਆ ਚੰਗੀ ਚਵਾਈ ਲੱਗੀ ਵੀ ਆ ਥਣਾਂ ਦੀ ਤਾਂ ਬਈ।
ਹਾਂ ਵਾਕਈ ਬਈ ਹਨਾ।
ਬਾਕੀ ਘਰੇ ਖੜੀ ਵੀ ਸੋਹਣੀ ਲੱਗੂ ਹਰਿੰਦਰ, ਉਹ ਜੀ ਟਾਂਗਲ ਜੀ ਭਾਵੇਂ ਇੱਕ ਕੋਈ ਰੱਖ ਕੇ ਆਦਾ ਦੁੱਧ ਪੀਣਾ ਤੇ ਘਰੇ ਲੈ ਜੇ।
ਹਾਂ
ਤੇ ਬਾਕੀ ਦੋਵਾਂ ਗਾਵਾਂ ਦਾ ਬਾਈ, ਕਿਸੇ ਗਾਂ ਦਾ ਦੁੱਧ ਖਾਰਾ ਹੋਵੇ, ਸਵਾਦ ਨਾ ਹੋਵੇ ਦੁੱਧ, ਆਪਣੀ ਗਾਂ ਪੁੱਠੀ ਮੋੜ ਦੇਵੇ ਵੀ, ਵੀਡੀਓ 'ਚ ਆਪਾਂ ਗੱਲ ਕਹਿ ਦਈਏ।
ਹਾਂ ਬੜੀ ਹਨਾ ਬਈ।
ਦੁੱਧ ਬਹੁਤ ਸਵਾਦ ਆ ਦੋਵਾਂ ਗਾਵਾਂ ਦਾ ਬਈ।
ਲੱਖੇ ਕਿੰਨਿਆਂ ਚੋਂ ਆਵਾਂਗੇ ਥੱਲੋਂ?
14 ਕਿਲੋ ਦੁੱਧ ਦੀ ਗਾਰੰਟੀ ਆ ਬਈ, 14 ਕਿਲੋ ਚਵਾਵਾਂਗੇ ਆਪਾਂ ਆਪਦੇ ਘਰੋਂ, ਤੇ 3-4 ਦਿਨ ਖੜਦੀ ਆ, 15-16 ਹੀ ਚਵਾਵਾਂਗੇ ਬਈ
14 ਕਿਲੋ ਦੁੱਧ, ਅੱਜ 14 ਕਿਲੋ ਦੁੱਧ ਤੇ ਮੁੱਲ ਇਹਦਾ
ਅੱਜ। ਹਾਂਜੀ, ਮੁੱਲ ਦਾ 40,000 ਚ 100 ਕਿਲੋਮੀਟਰ ਪਹੁੰਚ ਕਰਨੀ, ਵਿੱਚੋਂ 100 ਰੁਪਏ ਛੋਟ ਕਰਨੀ ਬਈ ਬਸ।
ਇਹ ਤੋਂ ਉੱਪਰ ਤਾਂ ਕੁਛ ਨਹੀਂ ਰਹਿ ਗਿਆ ਕਿ ਨਹੀਂ? ਕੋਈ ਸੱਜਣਾ ਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ, ਕਿਉਂਕਿ ਉਹਦੇ 'ਚ ਇਹ ਵੀ ਨਾ ਤਾਂ ਲੱਖੇ ਤੈਨੂੰ ਕੋਈ ਬੰਦਾ ਲਾਂਭਾ ਦੇਣ ਵਾਲਾ ਹਨਾ, ਨਾ ਅਗਲੇ ਨੂੰ ਟੈਨਸ਼ਨ ਵੀ ਯਾਰ ਆਹ ਆਪਣੇ ਨਾਲ ਉਹ ਹੋ ਗਿਆ ਹਨਾ, ਧੋਖਾ ਹੋ ਗਿਆ ਕਿ ਨਹੀਂ? ਜਦੋਂ ਆਪਾਂ ਚੋਣ ਨੂੰ ਹੀ ਕਹਿਤੀ ਤੇ ਆਪਾਂ ਉਹਦੀ ਵੀ ਮਰਾ ਲਈਏ ਬਈ ਹਨਾ, ਜਰਸੀ ਦੀਆਂ ਧਾਰਾਂ ਹਨਾ, ਤੇ ਆਹ ਤੁਸੀਂ ਦੁੱਧ ਚੈੱਕ ਕਰ ਵੀ ਲਓ।
ਹਾਂਜੀ ਬਈ, 10 ਕਿਲੋ ਦੀ ਬਾਲਟੀ ਹਰਿੰਦਰ ਬਈ ਆਹ ਆਪਣੀ ਚੰਗਾ।
ਤੇ ਲਓ ਵੀ ਲੱਖੇ ਇਹਦੀ ਵੀ ਆਪਾਂ ਕਰਾ ਲਈਏ ਚਵਾਈ ਹਨਾ ਬਈ।
ਹਾਂਜੀ ਬਈ,
ਲੱਖੇ ਵੀ ਬਹੁਤ ਸੋਹਣੀ ਬਹੁਤ ਆ ਹਨਾ, ਜੇ ਆਪਾਂ ਕਹਿ ਦਈਏ ਕਿ ਨਹੀਂ?
ਬਹੁਤ ਸੋਹਣੀ ਹਰਿੰਦਰ ਬਾਈ। ਹਾਂ ਬਈ, ਜਿੰਨੀ ਸੋਹਣੀ ਇਦੋਂ ਦੁੱਗਣੀ ਸੋਹਣੀ ਦੀ ਚਵਾਈ ਆ ਹਰਿੰਦਰ ਬਾਈ, ਕੋਈ ਭੂਰ ਛਿੱਟਾ ਨਹੀਂ, ਪੋਲੀ ਚਵਾਈ ਆ ਬਾਈ।
ਹਾਂ,
ਬਾਕੀ ਯਾਰ ਪਹਿਲਾਂ ਨਾ ਪਸ਼ੂ ਹਿਲਦਾ ਹੁੰਦਾ ਕੋਈ ਚੌੜ ਕਰਦਾ ਹੁੰਦਾ ਹੋਵੇ ਹਨਾ ਉਹ
ਕੋਈ ਕਹਿਣ ਦਾ ਮਤਲਬ ਕਿ ਜਿਹੜੇ ਬੰਦੇ ਨੇ ਯਾਰ ਵੱਛੀ ਦੇ ਪੈਸੇ ਲਾਉਣੇ ਆ ਹਨਾ, ਤੇ ਉਹ ਬੰਦਾ ਖਰੀਦ ਲਿਆ ਹਨਾ ਚੋਣ ਚਾਣ ਦੇ।
ਹਾਂਜੀ ਬਾਈ ਹਰਿੰਦਰ, ਇੰਨੇ ਦੀ ਵੱਛੀ ਨਹੀਂ ਹੁੰਦੀ ਖੀਰੀ ਜਰਸੀ ਬਾਈ, 25-26,000 ਤੋਂ ਘੱਟ ਪੰਜਾਬ ਵਾਲੀ ਜਰਸੀ, ਹਿਮਾਚਲ ਵਾਲੀ ਜਿੱਥੋਂ ਮਰਜ਼ੀ ਢਾਂਡੀ ਲਿਆ 10,000 ਦੀ।
ਹਾਂ
ਬਾਕੀ ਆਪਣੇ ਬੰਦੇ ਲੋਕੀ ਵੇਚੀ ਵੀ ਜਾਂਦੇ ਆ ਬਾਈ ਹਰਿੰਦਰ, ਜਰਸੀਆਂ ਲਿਆ ਲਿਆ ਹਿਮਾਚਲ ਵਾਲਾ, ਉਹਨਾਂ ਦਾ ਫਾਇਦਾ ਨਹੀਂ, ਉਹ ਮਰ ਜਾਂਦੇ 10 ਦਿਨ ਘਰੇ ਰਹਿ ਗਏ, ਉਹਨਾਂ ਦਾ ਫਾਇਦਾ ਨਹੀਂ ਕੋਈ।
ਚੋਣ ਇਹਦਾ ਬੜਾ ਸੋਹਣਾ ਯਾਰ, ਫੈਕਸੀ ਆਰਡਰ ਸੀ ਜਿਵੇਂ ਹਨਾ, ਪਰ ਥਣ ਵਾਲਾ ਸੋਹਣਾ ਜਿਹੜਾ ਚਵਾਈ ਵਾਲਾ ਹਨਾ, ਜਿਵੇਂ ਆਪਾਂ ਕਹਿ ਦਈਏ।
ਹਾਂਜੀ ਬਾਈ, ਹਾਂਜੀ ਬਾਈ, ਪਾਵਰ ਵਾਲਾ ਥਣ ਲੱਗਾ ਪੂਰਾ, ਐ ਵੀ ਟੁੱਟ ਵੀ ਧਾਰ ਆਊਗੀ ਜੋ ਅੱਧਾ ਘੰਟਾ ਬੰਦਾ ਥੱਲੇ ਬੈਠਾ ਰਹੂਗਾ।
ਹੂੰ ਹੂੰ ਚਵਾਈ ਵੱਲੋਂ ਮੇਰੇ ਹਿਸਾਬ ਨਾਲ ਦੋਨੇ ਹੀ ਪੋਲੀਆਂ ਲੱਗਦੀਆਂ ਬਾਈ। ਮੈਂ ਕਹਿੰਦਾ ਅੱਜ ਵੀਡੀਓ ਨੂੰ ਟੋਟਲ ਅੱਜ 8-9 ਮਿੰਟ ਹੋਏ, ਦੋਨੇ ਗਾਈਆਂ ਉਹਦੇ ਵਿੱਚ ਆ ਗਈਆਂ ਹਨਾ।
ਹਾਂਜੀ ਬਾਈ।
ਚਵਾਈ ਪੋਲੀ ਹੋਵੇ ਚੰਗੀ ਗੱਲ ਆ ਕਿ ਨਹੀਂ ਇਹ? ਲੱਖੇ, ਇਹਦੇ ਥੱਲੇ ਕਿੰਨਾ ਦੁੱਧ ਚਵਾਏਗਾ ਬਾਈ ਜਰਸੀ ਦਾ?
7 ਕਿਲੋ ਦੁੱਧ ਦੱਸ ਦਿੰਦੇ ਬਾਈ ਥੱਲੇ ਦੋਵਾਂ ਵੇਲਿਆਂ ਦਾ ਬਾਈ।
ਕਿੰਨਾ ਬਾਈ?
7 ਕਿਲੋ ਬਾਈ।
7 ਕਿਲੋ ਦੁੱਧ ਤੇ ਮੁੱਲ ਇਹਦਾ ਬਾਈ?
25,000 ਤੇ 100 ਕਿਲੋਮੀਟਰ ਪਹੁੰਚ ਕਰਨੇ ਵਿੱਚੋਂ ਬਾਈ, ਬਸ ਛੋਟ ਕਰ ਦਾਂਗੇ ਬਾਈ, ਮਾਨ ਤਾਨ ਵਿੱਚੋਂ ਕਰ ਦਾਂਗੇ ਮਾੜਾ ਮੋਟਾ।
ਹਨਾ ਬਾਈ, ਮਾਨ ਤਾਨ ਬਾਈ ਕਹਿੰਦਾ ਆਪਾਂ ਕਰ ਦਾਂਗੇ। ਬਾਕੀ ਦੁੱਧ ਬਾਈ ਅੱਗੇ ਵੀ ਕਹਿੰਦਾ ਹੁੰਦਾ ਬਾਈ, ਕੋਈ ਸੱਜਣ ਚੋ ਕੇ ਆਪਦੀ ਜਦੋਂ ਐਨ ਤਸੱਲੀ ਹੁੰਦੀ ਆ ਉਦੋਂ ਲੈ ਕੇ ਜਾਓ ਕਿ ਨਹੀਂ, ਉਸ ਤੋਂ ਬਾਅਦ ਨਾ ਕੋਈ ਵੀ ਬੰਦਾ ਕਵੇ। ਤੇ ਹਾਂ, ਉਹ ਗਾਂ ਨਾਲ ਹਿਲਾ ਦੇ ਬਾਈ।
ਆ ਜਾਏ ਨਾਵੇਂ ਗਾਣਾ ਡਰਾ ਦੀ ਕੋਈ ਨਹੀਂ ਖੜਾ ਰਹਿੰਦਾ, ਇਹਨੇ ਤੇਰੇ ਮਗਰ ਬਹਿ ਨਾ ਜਾਣੇ ਗੱਲ।
ਲੱਖੇ ਦਾ ਫੇਸ ਫੂਸ ਦੇਖਿਆ ਨਾ ਬਈ ਯਾਰ, ਕਿੰਨਾ ਸੋਹਣਾ ਕਿ ਨਹੀਂ, ਜੇ ਆਪਾਂ ਕਹਿ ਦਈਏ।
ਬਹੁਤ ਸੋਹਣਾ ਬਾਈ। ਹਾਂਜੀ
ਲੱਖੇ, ਜਿਵੇਂ ਆਪਣੇ ਕੋਲ ਤਾਂ ਇਹ ਆਈ ਆ ਨਾ, ਜਿਵੇਂ ਥਣ ਚਵਾਈ ਸੋਹਣੀ ਆ ਨਾ, ਬਾਕੀ ਚਾਰੂ ਚੂਰੂ ਬਹੁਤ ਆ ਹਨਾ, ਕਿੰਨੇ ਕੁ ਦੁੱਧ ਤੇ ਊਂ ਚਲੀ ਜਾਊਗੀ ਜੇ ਬੰਦਾ ਥੋੜਾ ਵਧਾ ਲਵੇ ਇਹਨੂੰ ਬਈ, ਸੇਵਾ ਕਰ ਲਵੇ ਇਹਦੀ?
ਹਾਂਜੀ ਬਾਈ। ਬਾਈ ਅੰਦਰ ਅਗਲੇ ਸੇਵਾ ਯਾਰ ਹਨਾ, ਅਗਲਾ ਭਾਵੇਂ ਇਹ ਥੱਲੋਂ ਕਿਲੋ ਕਿਲੋ ਚੋ ਲਵੇ ਬਈ, ਪੱਠੇ ਨਾ ਪਾਵੇ ਇਹਨੂੰ, ਤੇ ਭਾਵੇਂ ਤੁਹਾਨੂੰ 11 12 ਕਿਲੋ ਦੇ ਲੈ ਜਾ, ਅਗਲੇ ਸਮਝ ਆਵੇ, ਆਪਦੀ ਸਮਝ ਨਾਲ ਲੈ ਲਵੇ ਕੋਈ ਵੀਰ ਭਰਾ।
ਹਾਂ
ਦੋਵੇਂ ਗਾਵਾਂ ਲੈਣਾ ਹੋਵੇ, ਕਿਸੇ ਦੀ ਕੋਈ ਗਾਰੰਟੀ ਨਹੀਂ ਲੈਂਦੇ ਬਈ ਇੰਨਾ ਦੁੱਧ ਵੱਧ ਜੂ ਜਾਂ ਘੱਟ ਜੂ, ਜੇ ਇਹਨਾਂ ਨੂੰ ਪਾ ਲਓਗੇ ਬਈ ਉਹ ਜਾਂ ਕੱਢ ਲਓਗੇ ਬਸ।
ਹਾਂ, ਇਹ ਸੇਵਾ ਦਾ ਹੁੰਦਾ ਹਨਾ, ਕਈ ਬੰਦੇ ਸੇਵਾ ਵੱਧ ਕਰ ਲੈਂਦੇ, ਉਹ ਵੱਧ ਵੀ, ਕਈਆਂ ਦੇ ਕੋਲ ਘੱਟ ਵੀ ਜਾਂਦੀਆਂ ਜਾ ਕੇ ਕਿ ਨਹੀਂ।
ਹਾਂ ਬਈ ਸੇਵਾ ਆਪਦੀ। ਹਾਂਜੀ ਬਈ।
ਬਾਕੀ ਆਪਣਾ ਇਹ ਤਾਂ ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਵੀ ਇਹ ਕੇਰਾਂ ਵਿਹਲੀਆਂ ਹੋ ਗਈਆਂ ਬਾਈ ਕਿ ਨਹੀਂ, ਤੁਸੀਂ ਆਪਦੀ ਹੱਥ ਨੇ ਆ ਕੇ ਚੋਵੋ, ਪੂਰੀ ਤਸੱਲੀ ਕਰੋ, ਇਹਦੇ ਨਾਲ ਤੁਹਾਨੂੰ ਧਾਰ ਦਾ ਤੇ ਪੋਲੀ ਗੱਲ ਨਹੀਂ ਤੇ ਪਤਾ ਲੱਗ ਗਿਆ ਵੀ ਪੋਲੀ ਆ ਹਨਾ, ਉਹਦੇ ਨਾਲ ਚਵਾਈ ਦੇ ਟਾਈਮ ਦਾ ਪਤਾ ਲੱਗ ਜਾਂਦਾ, ਬਾਕੀ ਸੀਲ ਸਲਾਗਾ ਹਨਾ, ਤੇ ਇਹ ਪਤਾ ਲੱਗ ਜਾਂਦਾ।
ਹਾਂਜੀ ਬਈ। ਹਾਂਜੀ ਬਈ।
ਬਾਕੀ ਹੋਰ ਕੋਈ ਖਰੀਦਣਾ ਉਹ ਆਪਦੀ ਤਸੱਲੀ ਕਰ ਲਓ ਪੂਰੀ ਕਿ ਨਹੀਂ।
ਹਾਂਜੀ ਹਾਂਜੀ।
ਬਾਕੀ ਫੇਸ ਫੂਸ ਬੜਾ ਸੋਹਣਾ ਕਿ ਨਹੀਂ ਕਰਮ ਵਾਲੀ ਦਾ।
ਚੱਲ ਇਧਰ, ਇਧਰ ਆ, ਕਿੱਧਰ ਫਿਰਦਾ, ਚੱਲ ਉਧਰ।
ਇਹ ਇਹਦੀ ਵੀਡੀਓ ਵਿੱਚ ਬਣ ਗਈ ਆ ਇਹ। ਐਂ ਫਿਰਦਾ ਰਹਿੰਦਾ ਇਹ ਹਨਾ।
ਹਾਂ ਇਹ ਦੁੱਧ ਪੀਂਦਾ, ਇਹ ਸੁੱਤਾ ਪਿਆ ਉੱਠਿਆ ਹੋਣਾ, ਦੁੱਧ ਪੀਂਦਾ।
ਸਮੈਲ ਆ ਜਾਂਦੀ ਹੈ ਨਾ ਕਿ ਨਹੀਂ।
ਇਹ ਫਿਰਦੇ ਸਾਰੀ ਰਾਤ ਪਸ਼ੂਆਂ 'ਚ ਰਹਿੰਦਾ।
ਹਾਂ, ਗਾਂ ਨਹੀਂ ਡਰੀ ਹੈ ਨਾ, ਨਹੀਂ ਗਾਂ ਡਰ ਜਾਂਦੀ ਹੈ ਕਿ ਨਹੀਂ।
ਇਹ ਅੰਦਰ ਬਈ ਜਿਵੇਂ ਪਹਿਲਾਂ ਨਾਲ ਇਹਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਨਾ, ਇਹਦਾ ਪਸ਼ੂ ਤਾਂ ਖੜਦਾ ਨਹੀਂ ਬਿਨਾਂ ਨਿਆਣੇ ਤੋਂ ਬਈ। ਨਿਆਣਾ ਪਵਾ ਵੀ ਲੈਂਦੇ ਜਿਹਨੇ ਬਈ ਨਿਆਣਾ ਪਾ ਕੇ ਚੋਣਾ, ਦੋਵਾਂ ਗਾਵਾਂ ਦੇ ਨਿਆਣਾ ਪਾ ਕੇ ਚੋਲੇ ਬਈ, ਆਪਦੇ ਨਾਲ ਤੁਸੀਂ ਘਰੇ ਲਾ ਕੇ ਨਿਆਣੇ ਪਾ ਕੇ ਚੋਲੇ, ਕਈ ਵਾਰ ਪਸ਼ੂ ਦਾ ਨਿਆਣਾ ਕੋਈ ਪਸ਼ੂ ਪਾਉਂਦਾ ਨਹੀਂ।
ਹਾਂ, ਆ ਕੋਈ ਵਾਰੀ ਬੁੜੀਆਂ ਨੇ ਚੋਣੀ ਹੁੰਦੀ ਆ, ਉਹਨਾਂ ਨੂੰ ਆ ਜਾਂਦਾ ਨਾ।
ਸੀਲ ਸਾਹਿਬ ਦੀ ਫੁੱਲ ਗਾਰੰਟੀ ਬਈ, ਬੰਦਾ ਚੋਲੇ, ਬੁੜੀ ਚੋ ਲਵੇ, ਜਵਾਕ ਚੋ ਲਵੇ ਬਈ, ਦੋਵਾਂ ਗਾਵਾਂ ਦੀ।
ਆ ਦਿਖਾ ਦੀ ਬਾਈ ਦੁੱਧ।
ਤੇ ਲੱਖੇ, ਹਾਂ ਵੀ ਆਹ ਦੇਖ ਲਓ ਹਨਾ ਦੁੱਧ। ਤੇ ਬਾਕੀ ਉਹ ਜਿਵੇਂ ਬਾਲਟੀ ਵੱਡੀ ਸੀਗੀ, ਇਹ ਬਾਲਟੀ ਛੋਟੀ ਆ ਨਾ। ਲੱਖੇ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਪਿੰਡ ਬਾਈ ਜੀ ਆਪਣਾ ਹੈਗਾ ਕੋਟ ਕਰੋੜ ਖੁਰਦ ਬਾਈ, ਜ਼ਿਲ੍ਹਾ ਫਿਰੋਜ਼ਪੁਰ। ਫੋਨ ਨੰਬਰ ਹੈਗਾ 7973070893।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ, ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਬਾਈ ਵੀ ਇਹ ਗੱਲ ਦੀ ਬਾਰ-ਬਾਰ ਬੇਨਤੀ ਕਰਦਾ ਵੀ ਕੋਈ ਵੀ ਜਾਨਵਰ ਖਰੀਦਣਾ ਬਾਈ, ਮੇਰੇ ਲਿਆਂਦੇ ਵੇ ਆ ਹਨਾ, ਮੈਨੂੰ ਜਿਵੇਂ ਚੰਗੇ ਲੱਗੇ ਮੈਂ ਆਪਦੇ ਪੈਸੇ ਲਾ ਕੇ ਲੈ ਕੇ ਆਇਆ, ਤੁਸੀਂ ਆਪਦੀ ਸਮਝ ਦੇ ਨਾਲ ਤੁਹਾਨੂੰ ਚੰਗੇ ਲੱਗਦੇ ਆ ਹਨਾ ਵੀ
ਹਾਂਜੀ ਹਾਂਜੀ ਬਾਈ। ਨਾਲੇ ਹਰਿੰਦਰ ਬਾਈ ਆਪਣੇ ਇੱਕ ਦੋਵਾਂ ਦਿਨਾਂ ਦੇ ਪਸ਼ੂ ਲੈ ਕੇ ਆਉਂਦੇ, ਆਪਣਾ ਕੋਈ ਪਸ਼ੂ ਆਏ ਨਹੀਂਗਾ ਵੀ ਆਪਣੇ ਘਰੇ ਘਰ ਦੇ ਪਸ਼ੂ ਆ 6 6 7 7 ਮਹੀਨੇ, ਆਪਾਂ ਆਪਦੀ ਤਸੱਲੀ ਕਰਕੇ ਲੈ ਕੇ ਆਂਦੀ ਆ।
ਹਾਂ
ਤੁਸੀਂ ਆਪਦੀ ਤਸੱਲੀ ਕਰਕੇ ਲੈ ਜਾਓ, ਇਹਦਾ ਕੋਈ ਨਹੀਂ। ਕੱਲ ਤੁਸੀਂ ਮੈਨੂੰ ਫੋਨ ਲਾਈਓ ਬਈ ਆਏ ਆਇਓ ਬਈ ਮਗਰਲੇ ਘਰ ਤੋਂ ਮੈਂ ਲੈ ਕੇ ਆਂਦੀ, ਮੇਰੇ ਕੋਲ ਇੱਕ ਦਿਨ ਰਹੀ ਆ, ਮੈਨੂੰ ਕੁਛ ਨਹੀਂ ਪਤਾ, ਮੈਂ ਦੁੱਧ ਤੁਹਾਨੂੰ ਚਵਾ ਸਕਦਾ ਆਪਦੇ ਘਰੋਂ ਹਨਾ।
ਹਾਂ,
ਕੋਈ ਨੁਕਸ ਹੋਰ ਹੋਵੇ, ਕੋਈ ਥਣ ਚੋਂ ਲੈ ਜਾਓ, ਆਪਣੀ ਗਾਰੰਟੀ ਆ। ਵੀ ਮੇਰਾ ਕਿਹੜਾ ਘਰ ਦੀਆਂ ਬਾਈ, ਤੁਹਾਨੂੰ ਮੈਂ ਦੱਸਾਂ ਵੀ ਕੀ ਗੱਲਬਾਤ ਆ ਨਾ।
ਦੁੱਧ ਤਾਂ ਯਾਰ ਤੁਹਾਡੀ ਸੇਵਾ ਦਾ ਤੁਸੀਂ ਵਧਾ ਲਓਗੇ।
ਹਾਂ
ਹੁਣ ਐ ਤਾਂ ਜਿਵੇਂ ਉਹ ਗਾਂ ਆਪਣੇ ਕੋਲ ਖੜੀ ਹੈ ਬਾਈ, ਉਹ ਹੁਣ ਉਹ ਤੂੰ ਕਿਹੜਾ ਉਹਨਾਂ ਨੂੰ ਮੋੜ ਦੇਗਾ ਹਨਾ।
ਹਾਂਜੀ। ਹਰਿੰਦਰ ਪਿੰਡੋਂ ਲਈ ਆ, 38,000 ਰੁਪਏ ਦੀ ਲਈ ਸੀਗੀ ਇਹ ਮੈਂ ਆਪ, ਠੀਕ ਆ।
ਹਾਂ,
15,000 ਰੁਪਏ ਡਾਕਟਰ ਦੀ ਘਰੇ ਦਵਾਈ ਪਈ ਆ, ਆਪਣੇ ਘਰੇ ਹੀ ਪਈਆਂ ਦਵਾਈਆਂ। 15,000 ਰੁਪਏ ਉਤਰਿਆ, 50,000 ਚ ਗਾਂ ਪਈ ਆ, ਅਜੇ ਤੱਕ ਇਹਦੇ ਪਾਈਏ ਦੁੱਧ ਨਹੀਂ ਚੋ ਕੇ ਵੇਖਿਆ।
ਆ ਵੀ ਆ ਢਿੱਲ ਮੱਠ ਤਾਂ ਹਰੇਕ ਦੀ ਹੁੰਦੀ ਹੈ ਕਿ ਨਹੀਂ?
ਹਾਂ, 8 ਹੋਈ ਖੜੀ ਆ। ਹਾਂਜੀ, ਇਹ ਬਸ ਪਾਸੇ ਕਰਤੀ, ਸੇਵਾ ਹੀ ਆ ਇਹਦੀ ਬਸ ਬਾਈ, ਕੀ ਕਰ ਲਾਂਗੇ।
ਹਾਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ।
ਆਲਾ ਪੱਠੇ।
ਜਿਉਂਦੇ ਵਸਦੇ ਰਹੋ ਜੀ, ਧੰਨਵਾਦ।